ਯਾਤਰੀ ਗੰਗਾ ਤੇ ਇਸ਼ਨਾਨ ਕਰਨ ਲਈ ਜਾ ਰਹੇ ਸਨ। ਇਹਨਾਂ ਨੇ ਰਸਤੇ ਵਿੱਚ ਗੋਇੰਦਵਾਲ ਵਿਖੇ ਡੇਰਾ ਲਾਇਆ। ਇਹਨਾਂ ਵਿੱਚ ਇੱਕ ਯਾਤਰੂ ਗੁਰੂ ਅਮਰਦਾਸ ਜੀ ਦਾ ਬਚਪਨ ਦਾ ਸਾਥੀ ਸੀ। ਇਸ ਨੇ ਸੋਚਿਆ ਕਿ ਮੈਂ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਾਂ ਤੇ ਗੁਰੂ ਜੀ ਕੋਲ ਆ ਗਿਆ। ਗੁਰੂ ਜੀ ਬਾਉਲੀ ਸਾਹਿਬ ਕੋਲ ਖੜੇ ਸਨ। ਗੁਰੂ ਜੀ ਨੇ ਇਸ ਨੂੰ ਕਿਹਾ ਕਿ ਤੂੰ ਸਾਡਾ ਪੁਰਾਣਾ ਸੰਗੀ ਹੈ, ਅਸੀਂ ਵੀ ਤੇਰੇ ਨਾਲ ਗੰਗਾ ਜੀ ਤੇ ਜਾਂਦੇ ਰਹੇ ਹਾਂ, ਪਰ ਹੁਣ ਤੇਰੀ ਉਮਰ ਬਹੁਤ ਵੱਡੀ ਹੋ ਗਈ ਹੈ ਤੇ ਇੰਨੀ ਦੂਰ ਮਿਹਨਤ ਕਰਕੇ ਜਾਵੇਂਗਾ, ਇਸ ਕਰਕੇ ਅਸੀਂ ਤੁਹਾਡੇ ਵਰਗੇ ਬਜ਼ੁਰਗਾਂ ਲਈ ਗੰਗਾ ਨੂੰ ਇਸ ਬਾਉਲੀ ਵਿੱਚ ਬੁਲਾ ਲਿਆ ਹੈ। ਗੰਗਾ ਇਸ ਵਿੱਚ ਆ ਕੇ ਮਿਲ ਗਈ ਹੈ। ਜੋ ਸ਼ਰਧਾ ਨਾਲ ਬਿਨਾਂ ਕਿਸੇ ਸੰਸੇ ਤੋਂ, ਵਿਤਕਰੇ ਤੋਂ, ਵਹਿਮ ਭਰਮ ਤੋਂ ਇਸ ਵਿੱਚ ਇਸ਼ਨਾਨ ਕਰੇਗਾ, ਉਸ ਨੂੰ ਕੇਵਲ ਗੰਗਾ ਦਾ ਨਹੀਂ ਸਗੋਂ ਅਠਾਹਠ ਤੀਰਥਾਂ ਦੇ ਇਸ਼ਨਾਨ ਦਾ ਫਲ ਪ੍ਰਾਪਤ ਹੋਵੇਗਾ। ਸੋ ਤੁਸੀਂ ਇੱਥੇ ਇਸ਼ਨਾਨ ਕਰਕੇ ਆਪਣਾ ਘਰ ਵਾਪਸ ਚਲੇ ਜਾਓ ਤੇ ਪ੍ਰਭੂ ਦਾ ਨਾਮ ਜਪੋ। ਇਸ ਬਜ਼ੁਰਗ ਨੇ ਗੁਰੂ ਜੀ ਦਾ ਬਚਪਨ ਮੰਨ ਕੇ ਤੇ ਬਾਉਲੀ ਵਿੱਚ ਇਸ਼ਨਾਨ ਕਰ ਲਿਆ, ਪਰ ਮਨ ਵਿੱਚ ਸੰਸਾ ਹੋ ਗਿਆ ਕਿ ਇਹ ਤੇ ਇਸ਼ਨਾਨ ਕਰਨ ਨਾਲ ਗੰਗਾ ਦਾ ਫਲ ਕਿਵੇਂ ਮਿਲੇਗਾ। ਤਾਂ ਗੁਰੂ ਜੀ ਨੂੰ ਬੇਨਤੀ ਕੀਤੀ, ਮੈਂ ਬਿਨਾਂ ਸੰਗੀਆਂ ਦੇ ਨਾਲ ਗੰਗਾ ਦੇ ਇਸ਼ਨਾਨ ਲਈ ਆਇਆ ਹਾਂ ਤੇ ਮੇਰੇ ਮਨ ਵਿੱਚ ਇੱਛਾ ਹੈ ਕਿ ਮੈਂ ਇਹਨਾਂ ਨਾਲ ਜਾ ਕੇ ਗੰਗਾ ਤੇ ਆਪਣੇ ਪਿਤਰਾਂ ਦੇ ਪਿੰਡ ਕਰਵਾ ਕੇ ਆਵਾਂ ਤੇ ਵਾਪਸੀ ਤੇ ਇੱਥੇ ਹੀ ਆ ਕੇ ਫਿਰ ਆਪ ਜੀ ਦੇ ਦਰਸ਼ਨ ਕਰਾਂਗਾ। ਗੁਰੂ ਜੀ ਅੰਤਰਜਾਮੀ ਆ ਤੇ ਸਭ ਜਾਣ ਗਏ। ਉਹਨਾਂ ਕਿਹਾ, ਭਾਈ ਤੁਸੀਂ ਹਰਿਦੁਆਰ ਚਲੇ ਜਾਓ ਤੇ ਸਾਡਾ ਇਹ ਟੋਲਾ ਵੀ ਨਾਲ ਲੈ ਜਾਓ ਤੇ ਇਹ ਗੰਗਾ ਜਲ ਦਾ ਭਰ ਕੇ ਲੈ ਆਉਣਾ। ਜਦੋਂ ਇਹ ਹਰਿਦੁਆਰ ਪਹੁੰਚੇ ਤੇ ਇਹਨਾਂ ਨੇ ਗੰਗਾ ਵਿੱਚ ਇਸ਼ਨਾਨ ਕੀਤਾ, ਆਪਣੇ ਪਿੱਤਰਾਂ ਦੇ ਪਿੰਡ ਵੀ ਕਰਵਾ ਲਏ। ਤਾਂ ਇਸ ਨੂੰ ਯਾਦ ਆਇਆ ਕਿ ਗੁਰੂ ਜੀ ਨੇ ਗੰਗਾ ਜਲ ਲਿਆਉਣ ਲਈ ਆਪਣਾ ਲੋਟਾ ਮੈਨੂੰ ਦਿੱਤਾ ਸੀ। ਇਹ ਹਰ ਕੀ ਪੌੜੀ ਤੇ ਜਾ ਕੇ ਗੰਗਾ ਜਲ ਨਾਲ ਲੋਟਾ ਭਰਨ ਲੱਗਿਆ, ਪਰ ਲੋਟਾ ਗੰਗਾ ਵਿੱਚ ਰੁੜ ਗਿਆ ਤੇ ਬਹੁਤ ਯਤਨ ਕਰਨ ਤੇ ਵੀ ਇਹ ਲੋਟਾ ਨਹੀਂ ਮਿਲਿਆ। ਤਾਂ ਇਹ ਵਾਪਸ ਚੱਲ ਕੇ ਗੋਇੰਦਵਾਲ ਪਹੁੰਚ ਗਏ ਤੇ ਇਸ ਨੇ ਗੁਰੂ ਜੀ ਨੂੰ ਬੰਦਨਾ ਕਰਕੇ ਬੇਨਤੀ ਕੀਤੀ, ਮੈਂ ਆਪ ਜੀ ਲਈ ਗੰਗਾ ਜਲ ਨਹੀਂ ਲਿਆ ਸਕਿਆ ਕਿਉਂਕਿ ਲੋਟਾ ਜਲ ਨਾਲ ਭਰਨ ਲਈ ਗੰਗਾ ਵਿੱਚ ਡੋਬਿਆ ਤਾਂ ਉਹ ਮੇਰੇ ਹੱਥੋਂ ਡੁੱਬ ਗਿਆ ਤੇ ਬਹੁਤ ਯਤਨ ਕਰਨ ਤੇ ਲੋਟਾ ਨਹੀਂ ਲੱਭ ਸਕਿਆ।
ਤੇ ਸੰਗੀਆਂ ਵੱਲੋਂ ਜਲਦੀ ਕਰਨ ਕਾਰਨ ਮੈਂ ਹੋਰ ਲੋਟਾ ਵੀ ਨਹੀਂ ਲੈ ਸਕਿਆ। ਤਾਂ ਗੁਰੂ ਜੀ ਨੇ ਮੁਸਕਰਾ ਕੇ ਕਿਹਾ, ਉਹ ਲੋਟਾ ਸਾਡੇ ਕੋਲ ਪਹੁੰਚ ਗਿਆ ਹੈ, ਬਾਉਲੀ ਸਾਹਿਬ ਵਿੱਚ ਆ ਕੇ ਵੇਖ ਲਓ, ਤੁਹਾਨੂੰ ਉਹ ਲੋਟਾ ਉੱਥੇ ਮਿਲ ਜਾਏਗਾ। ਗੰਗਾ ਦੀ ਧਾਰ ਜੋ ਇੱਥੇ ਆਉਂਦੀ ਹੈ, ਵਿੱਚ ਆ ਕੇ ਵੇਖ ਲਓ, ਉਸ ਵਿੱਚ ਹੜ੍ਹ ਕੇ ਸਾਡਾ ਲੋਟਾ ਇੱਥੇ ਪਹੁੰਚ ਚੁੱਕਾ ਹੈ, ਉੱਥੋਂ ਲੋਟਾ ਲੈ ਆਓ। ਤਾਂ ਇਸ ਨੇ ਬਾਉਲੀ ਵਿੱਚ ਜਾ ਕੇ ਦੱਖਣ ਦਿਸ਼ਾ ਵਾਲੇ ਪਾਸੇ ਵੇਖਿਆ ਤਾਂ ਉਹ ਲੋਟਾ ਉੱਥੇ ਪਿਆ। ਤਾਂ ਇਸ ਨੇ ਖੁਸ਼ ਹੋ ਕੇ ਲੋਟਾ ਚੁੱਕ ਲਿਆ ਤੇ ਗੁਰੂ ਜੀ ਕੋਲ ਆਇਆ। ਤਾਂ ਗੁਰੂ ਜੀ ਨੇ ਕਿਹਾ, ਇਸ ਜਲ ਪੀ ਕੇ ਵੇਖੋ, ਇਸ ਲੋਟੇ ਦਾ ਜਲ ਜਿਹੜਾ ਪੀਤਾ, ਜਿਸ ਵਿੱਚੋਂ ਗੰਗਾ ਜਲ ਦਾ ਸਵਾਦ ਆਇਆ। ਤਾਂ ਇਹ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ ਤੇ ਕਿਹਾ, ਗੁਰੂ ਜੀ, ਮੈਂ ਆਪ ਜੀ ਦੀ ਮਹਿਮਾ ਨਹੀਂ ਸਮਝ ਸਕਿਆ, ਆਪ ਜੀ ਨੇ ਤਾਂ ਗੰਗਾ ਇੱਥੇ ਹੀ ਲਿਆ ਦਿੱਤੀ ਹੈ, ਪਰ ਮੈਂ ਆਪ ਜੀ ਦਾ ਬਚਨ ਪਹਿਲਾਂ ਨਹੀਂ ਮੰਨਿਆ, ਮੇਰੇ ਤੋਂ ਵੱਡੀ ਭੁੱਲ ਹੋ ਗਈ, ਕਿਰਪਾ ਕਰਕੇ ਮੇਰੀ ਭੁੱਲ ਮਾਫ ਕਰ ਦਿਓ। ਤਾਂ ਗੁਰੂ ਜੀ ਕਿਰਪਾ ਦੇ ਘਰ ਚ ਆਏ ਤੇ ਆਪਣੇ ਪੁਰਾਣੇ ਸਾਥੀ ਨੂੰ ਨਿਹਾਲ ਕਰ ਦਿੱਤਾ, ਇਸ ਦੇ ਸਾਰੇ ਦੁੱਖ ਦੂਰ ਕੀਤੇ ਤੇ ਇਸ ਦੇ ਪਿਤਰਾਂ ਨੂੰ ਵੀ ਤਾਰ ਦਿੱਤਾ। ਗੁਰੂ ਜੀ ਦੇ ਬਚਨ ਕਾਰਨ ਜੋ ਸਮਰੱਥ ਨੇ ਗੰਗਾ ਨੂੰ ਇੱਥੇ ਲਿਆਉਣ ਲਈ, ਉਹਨਾਂ ਲਈ ਕੋਈ ਵੱਡੀ ਗੱਲ ਨਹੀਂ। ਗੁਰੂ ਜੀ ਨੇ ਇਸ ਤੀਰਥ ਦੀ ਕਥਾ ਜੋ ਚਿੱਤ ਲਾ ਕੇ ਸੁਣਾਉਂਦੇ ਨੇ, ਉਹ ਸਾਰੇ ਪਾਪਾਂ ਤੋਂ ਮੁਕਤ ਹੋ ਜਾਂਦੇ ਨੇ।